ਹਾਂਜੀ, ਕਿਆ ਹਾਲ ਚਾਲ ਹੈ ਮਿੱਤਰੋ? ਹੋਰ ਠੀਕ ਠਾਕ ਹੋ? ਉਮੀਦ ਕਰਦੇ ਹਾਂ ਸਾਰੇ ਸਹੀ ਹੋਵੋਗੇ। ਅੱਜ ਆਪਾਂ ਆਪਣੀ ਨਵੀਂ ਗੱਡੀ 'ਚ ਬਦਲਾਣ ਆਏ ਹਾਂ ਅਲੋਏ ਵੀਲ ਤੇ ਟਾਇਰ। ਟਾਇਰ ਪਵਾਵਾਂਗੇ Yokohama ਦੇ, Plati ਦੇ alloy wheel। ਦੇਖਦੇ ਹਾਂ ਕਿਹੜੇ ਪਸੰਦ ਆਉਂਦੇ ਆ, ਬਣੇ ਰਹੋ, ਤੁਹਾਨੂੰ ਦਿਖਾਵਾਂਗੇ। ਆਪਾਂ ਆਏ ਹਾਂ ਅੱਜ ਰਾਜਾ ਟਾਇਰ ਵਾਲਿਆਂ ਕੋਲ। ਹੁਣ ਦੇਖਦੇ ਹਾਂ ਅੰਦਰ ਜਾ ਕੇ ਆਪਾਂ ਨੂੰ ਕਿਹੜੇ ਅਲੋਏ ਵੀਲ ਪਸੰਦ ਆਉਂਦੇ ਆ, ਕਿਹੜੇ ਪਵਾਉਣੇ ਆ। ਬਣੇ ਰਹੋ। ਚਲਿਏ ਜੀ ਗੁਰਪ੍ਰੀਤ ਜੀ, ਚਲੋ ਬਈ, ਚਲੋ ਜੀ ਸਰਦਾਰ ਜੀ।
साला ये दुख काहे खत्म नहीं होता बे?
रुको जरा, सबर करो। बोला धक्का मुक्की नहीं करने का, आराम से लेने का। हाँ।
ओ भाई, ये क्या है?
ਆਪਾਂ ਨੂੰ ਫਿਰ ਇਹ ਵਾਲੇ ਅਲੋਏ ਵੀਲ ਪਸੰਦ ਆਈ ਹੈ। 15 ਇੰਚ ਹੈ, 195 60 R15 tyre ਹੈ, Yokohama ਦਾ ਅਰਥ 1 ਮੈਕਸ। ਤੇ ਹੁਣ ਬਣੇ ਰਹੋ, ਆਪਾਂ ਲੁੱਕ ਚੈੱਕ ਕਰਾਵਾਂਗੇ ਚਾਰੇ ਟਾਇਰ ਪਵਾ ਕੇ। ਉਹ ਆਪਾਂ ਨੇ ਵਿੱਚ ਕਟਾਤੇ ਆਪਣੇ ਜਿਹੜੇ ਆਏ ਸੀਗੇ ਨਾਲ ਟਾਇਰ ਵੀ, ਦੋਨੇ ਚੀਜ਼ਾਂ ਆਪਾਂ ਨੇ ਚੇਂਜ ਕਰਵਾਈਆਂ। ਬਣੇ ਰਹੋ, ਆਪਾਂ ਚੈੱਕ ਕਰਵਾਉਂਦੇ ਹਾਂ ਤੁਹਾਨੂੰ ਅਗਲੇ ਸ਼ਾਟ 'ਚ। ਜੀ ਮਿੱਤਰੋ, ਕਰੋ ਫਿਰ ਲੁੱਕ ਚੈੱਕ, ਬਣ ਗਈ ਵਧੀਆ ਜੈਂਗੋ। ਤੁਹਾਨੂੰ ਦਿਖਾਵਾਂਗੇ ਜਦੋਂ। ਆਹ ਦੇਖੋ, ਬਣ ਗਈ ਪੂਰੀ ਵਧੀਆ ਗੱਲ। ਹੁਣ ਲਾਈਟ ਮਚਾਈ ਹੈ, ਬਾਈ ਨੂੰ ਕਿਹਾ ਲਾਈਟ ਮਚਾ ਯਾਰ। ਹੁਣ ਦੇਖੋ, ਹੁਣ ਕਰੋ ਚੈੱਕ, ਬਣ ਗਈ ਵਧੀਆ ਗੱਲ, ਦੇਖੋ।
हाय हाय, इतना सुकून।
ਹੁਣ ਚੱਲੇ ਜੀ ਆਪਾਂ ਘਰੇ। ਹੁਣ ਤੁਹਾਨੂੰ ਕੀ ਨਾਮ ਹੈ, ਸਵੇਰੇ ਦਿਖਾਵਾਂਗੇ ਆਪਾਂ alloy wheel, ਕਿਉਂਕਿ ਹੁਣ ਹੋ ਗਿਆ ਹਨੇਰਾ, ਹਨੇਰਾ ਹੋ ਗਿਆ, ਹਨੇਰੇ ਕਰਕੇ ਤੁਹਾਨੂੰ ਤਾਂ ਆਪਾਂ ਦਿਖਾ ਨਹੀਂ ਸਕਦੇ। ਇੱਕ ਸ਼ਾਟ ਆਪਾਂ ਸਵੇਰ ਦਾ ਕੱਲ੍ਹ ਨੂੰ ਲਾ ਦਾਂਗੇ ਵਿੱਚ। ਚਲੋ ਹੁਣ ਆਪਾਂ ਚੱਲੇ ਆਂ ਘਰੇ ਜੀ। ਹੁਣ ਮਿਲਦੇ ਆਂ ਕੱਲ੍ਹ ਨੂੰ ਨਵੀਂ ਵੀਡੀਓ 'ਚ। ਓਕੇ ਜੀ, ਬਾਏ। ਫੋਲੋ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ ਐਂਡ ਸ਼ੇਅਰ ਕਰੋ ਜੀ। ਸਬਸਕ੍ਰਾਈਬ ਕਰਿਆ ਕਰੋ ਜੀ, ਤੁਸੀਂ ਸਬਸਕ੍ਰਾਈਬ ਨਹੀਂ ਕਰਦੇ। ਹੁਣ ਫੋਲੋਅਰ ਮੇਰੇ ਵਧਾਓ, ਆਪਾਂ ਹੋਰ ਵਧੀਆ ਵਧੀਆ ਵੀਡੀਓ ਪਾਇਆ ਕਰਾਂਗੇ। ਅੱਗੇ ਅੱਗੇ ਲੈ ਕੇ ਚੱਲੋ ਚੈਨਲ ਨੂੰ, ਸਪੋਰਟ ਕਰੋ ਪੂਰੀ।
ਖਤਮ। Bye bye, tata, good bye, ਗਿਆ।